ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਮੈਂ ਆਪ ਸਭ ਨਾਲ JASSI MANN। ਦੇਖੋ, ਚੰਗੀਆਂ ਗੱਲਾਂ ਦੇ ਵਿੱਚ ਆਪਾਂ ਆਪਸ ਵਿੱਚ ਡਿਸਕਸ਼ਨ ਕਰਦੇ ਹਾਂ ਰੋਜ਼ਮਰਾ ਦੀ ਜ਼ਿੰਦਗੀ ਬਾਰੇ ਤੇ ਸਾਡੇ ਨਾਲ ਪ੍ਰੈਕਟੀਕਲੀ ਤੌਰ ਤੇ ਜੋ ਹੋ ਰਿਹਾ ਉਸ ਬਾਰੇ, ਹਨਾ। ਹਰ ਕਿਸੇ ਨੂੰ ਲੌਜਿਕ ਪਸੰਦ ਹੈ ਤੇ ਬਿਨਾਂ ਸਿਰ ਪੈਰ ਤੋਂ ਗੱਲ ਕਿਸੇ ਨੂੰ ਪਸੰਦ ਨਹੀਂ। ਹਾਂ, ਬਿਲਕੁਲ ਨੋਟ ਕਰਿਆ ਕਰੋ ਚੀਜ਼ਾਂ ਨੂੰ, ਕੀ ਹੁੰਦਾ ਏ ਸਾਡੇ ਨਾਲ, ਕਿਉਂ ਹੁੰਦਾ ਏ ਸਾਡੇ ਨਾਲ, ਕੀ ਵਜ੍ਹਾ ਹੈ। ਸਭ ਤੋਂ ਪਹਿਲਾਂ ਤੇ ਇੱਕ ਗੱਲ ਜਿਹੜੀ ਆਪਾਂ ਕੱਲ ਵੀ ਸ਼ਾਇਦ ਕੀਤੀ ਸੀ ਕਿ ਇਹ ਹਮੇਸ਼ਾ ਯਾਦ ਰੱਖੋ, ਪਰਮਾਤਮਾ ਤੁਹਾਨੂੰ ਦੁੱਖ ਨਹੀਂ ਦਿੰਦਾ। ਦੁੱਖ ਤੇ ਸੁੱਖ ਸਾਡੇ ਮਨ ਕਿਸੇ ਚੀਜ਼ ਨੂੰ ਕਿਸ ਤਰ੍ਹਾਂ ਲੈਂਦਾ ਹੈ, ਅਸਲ 'ਚ ਉਹ ਨਹੀਂ। ਕਿਸੇ ਦੀ ਕੋਈ ਗੱਲ ਕਹੀ ਹੋਈ ਕਈ ਵਾਰੀ ਸਾਡੇ ਦਿਮਾਗ 'ਚ ਸਟੱਕ ਕਰ ਜਾਂਦੀ ਹੈ, ਨਿਕਲਦੀ ਨਹੀਂ, ਇੱਕ ਰੋਗ ਬਣ ਜਾਂਦੀ ਹੈ, ਇੱਕ ਬਿਮਾਰੀ ਬਣ ਜਾਂਦੀ ਹੈ। ਤੇ ਕਈ ਵਾਰੀ ਕੋਈ 10 ਗੱਲਾਂ ਵੀ ਬੋਲ ਜਾਵੇ ਤੇ ਅਸੀਂ ਕਹਿੰਦੇ ਹਾਂ ਦਫਾ ਹੋ, ਅਸੀਂ ਕੀ ਲੈਣਾ। ਇਹ ਚੀਜ਼ਾਂ ਸਾਡੀ ਆਦਤ ਤੇ ਡਿਪੈਂਡ ਕਰਦੀਆਂ ਨੇ। ਕਿਸੇ ਚੀਜ਼ ਨੂੰ ਲੈਣਾ ਜਾਂ ਨਹੀਂ ਲੈਣਾ ਇਹ ਸਾਡੇ ਤੇ ਆ। ਤਾਂ ਕਿਉਂ ਕਿਸੇ ਦੀ ਨੈਗੇਟਿਵ ਐਨਰਜੀ ਲੈਣੀ ਹੈ? ਕਿਉਂ ਕਿਸੇ ਦੀ ਸੋਚ ਨੂੰ ਤੁਸੀਂ ਅਪਣਾਉਣਾ ਹੈ? ਕਿਉਂ ਕਿਸੇ ਦੇ ਅਨੁਸਾਰ ਆਪਣਾ ਜ਼ਿੰਦਗੀ ਜਿਉਣੀ ਹੈ? ਕਿਉਂ ਇਹ ਸੋਚਣਾ ਹੈ ਕਿ ਉਹ ਕੀ ਸੋਚ ਰਿਹਾ ਹੈ? ਇਹ ਸੋਚੋ ਕਿ ਅਸੀਂ ਕੀ ਸੋਚ ਰਹੇ ਹਾਂ ਕਿਸ ਟਾਈਮ ਤੇ। ਦੂਜੇ ਦੀ ਸੋਚ ਤੇ ਦਿਮਾਗ ਨਾਲ ਜਦੋਂ ਅਸੀਂ ਖੇਡਾਂਗੇ, ਜਦੋਂ ਅਸੀਂ ਉਸ ਮੁਤਾਬਕ ਚੱਲਾਂਗੇ, ਪਰੇਸ਼ਾਨ ਤੇ ਤਾਂ ਹੀ ਹੋਵਾਂਗੇ। ਤੇ ਛੱਡੋ ਨਾ, ਜੋ ਹੁੰਦਾ ਏ ਚੰਗਾ ਏ, ਜੋ ਹੋਏਗਾ ਉਹ ਵੀ ਚੰਗਾ ਏ, ਤੇ ਜੋ ਹੋ ਰਿਹਾ ਉਹ ਤੇ ਸਭ ਤੋਂ ਚੰਗਾ ਏ। ਤਾਂ ਇਸ ਕਰਕੇ ਚੰਗਾ ਤੇ ਮਾੜਾ ਸਾਡੇ ਆਪਣੇ ਤੇ ਆ ਕਿ ਅਸੀਂ ਕਿੱਦਾਂ ਕਿਸ ਚੀਜ਼ ਨੂੰ ਲੈਂਦੇ ਆ ਤੇ ਆਪਣੇ ਤੇ ਆਉਣ ਦਿੰਦੇ ਆ। ਕਹਿੰਦੇ ਵਾਹ ਤੇ ਰਾਹ ਤੇ ਜਗ੍ਹਾ, ਉੱਥੇ ਜਾਓ ਜਿੱਥੇ ਲੱਗੇ ਕਦਰ ਹੈ। ਇਹੋ ਜਿਹੇ ਲੋਕਾਂ ਨਾਲ ਵਾਹ ਪਾਓ ਜਿੱਥੇ ਪਰਵਾਹ ਹੋਵੇ। ਮਤਲਬ ਇਹੋ ਜਿਹੇ ਲੋਕਾਂ ਨਾਲ ਰਾਬਤਾ ਰੱਖੋ, ਇਹੋ ਜਿਹੇ ਰਿਸ਼ਤਿਆਂ ਨੂੰ ਨਿਭਾਓ ਜਿੱਥੇ ਪਰਵਾਹ ਏ। ਜਿੱਥੇ ਪਰਵਾਹ ਨਹੀਂ ਹੈ, ਜਿੱਥੇ ਕੋਈ ਦੇਖਦਾ ਨਹੀਂ ਹੈ, ਜਿੱਥੇ ਕੋਈ ਪੁੱਛਦਾ ਨਹੀਂ ਹੈ, ਉੱਥੇ ਵਾਰ-ਵਾਰ ਜਾਣਾ ਆਪਣੀ ਐਨਰਜੀ ਨੂੰ ਖਰਾਬ ਹੀ ਕਰਨਾ ਹੈ। ਕਿਉਂਕਿ ਮਹਿਸੂਸ ਤੇ ਅੰਦਰੋਂ ਹੋ ਜਾਂਦਾ ਹੈ, ਦਿਖਾਵਾ ਤੇ ਮਹਿਸੂਸ ਹੋਣ 'ਚ ਦੋਨਾਂ ਚੀਜ਼ਾਂ 'ਚ ਫਰਕ ਹੈ। ਕਈ ਵਾਰੀ ਤੁਹਾਨੂੰ ਲੱਗਦਾ ਏ ਕਿ ਕਿਸੇ ਨੇ ਸਾਡੇ ਨਾਲ ਬਹੁਤ ਹੀ, ਦੂਜਾ ਜਾਣਾ ਕਹੇਗਾ ਨਹੀਂ ਨਹੀਂ ਮੈਨੂੰ ਤੇ ਨਹੀਂ ਲੱਗਿਆ, ਪਰ ਤੁਹਾਨੂੰ ਕਿਤੋਂ ਨਾ ਕਿਤੋਂ ਕੋਈ ਚੀਜ਼ ਫੀਲ ਹੋ ਜਾਂਦੀ ਹੈ। ਆਪਣੀ ਫੀਲਿੰਗ ਨੂੰ ਮਰਨ ਨਾ ਦਿਓ, ਉਸ ਨੂੰ, ਉਸ ਤਰਕ ਨੂੰ ਜੋ ਤੁਹਾਡੇ ਦਿਮਾਗ 'ਚ ਆਇਆ ਏ ਉਸ ਨੂੰ ਥੋੜਾ ਜਿਹਾ ਮਹਿਸੂਸ ਕਰੋ, ਜਾਂ ਤੇ ਉਸ ਚੀਜ਼ ਨੂੰ ਉੱਥੇ ਛੱਡ ਦਿਓ ਤੇ ਜਾਂ ਉਸ ਚੀਜ਼ ਨੂੰ ਤੁਸੀਂ ਪੂਰੀ ਤਰ੍ਹਾਂ ਨਾਲ ਇਗਨੋਰ ਕਰ ਦਿਓ। ਮਤਲਬ ਕਿ ਓਕੇ ਅੱਜ ਹੋ ਗਿਆ, ਹੁਣ ਇਸ ਤੋਂ ਬਾਅਦ ਇਹ ਚੀਜ਼ ਨਹੀਂ ਹੋਣੀ, ਕਿਉਂਕਿ ਇਹਨੇ ਸਾਨੂੰ ਇੱਥੋਂ ਪਰੇਸ਼ਾਨ ਕੀਤਾ, ਇੱਥੋਂ ਪਰੇਸ਼ਾਨ ਕੀਤਾ। ਕੋਈ ਵੀ ਐਨਰਜੀ, ਕੋਈ ਵੀ ਗੱਲ, ਕੋਈ ਵੀ ਔਰਾ, ਕੋਈ ਵੀ ਰਿਸ਼ਤਾ ਜੋ ਤੁਹਾਨੂੰ ਡਿਸਟਰਬ ਕਰ ਰਿਹਾ ਹੋਵੇ, ਤੁਹਾਡੀ ਸੋਚ ਜੋ, ਅੱਛਾ ਆਪਣੀ ਸੋਚ ਇਹ ਨਾ ਸੋਚੋ ਕਿ ਮੈਂ ਇਦਾਂ ਹੀ ਸੋਚਦਾ, ਮੇਰੇ 'ਚ ਹੀ ਗਲਤੀ ਹੈ। ਗਲਤੀ ਗੁਲਤੀ ਕੋਈ ਨਹੀਂ ਤੁਹਾਡੇ 'ਚ। ਤੁਹਾਨੂੰ ਜਿਹੜੀ ਸੋਚ ਹੈ ਇਹ ਕੁਦਰਤ ਨੇ ਦਿੱਤੀ ਆ, ਤਾਂ ਉਹਦੀ ਦਿੱਤੀ ਹੋਈ ਕੋਈ ਚੀਜ਼ ਖਰਾਬ ਤੇ ਗਲਤ ਕਿਵੇਂ ਹੋ ਸਕਦੀ ਹੈ?
ਨਹੀਂ, ਗਲਤ ਤਾਂ ਅਸੀਂ ਆ। ਅਸੀਂ ਮਤਲਬ ਜੋ ਸਮਾਜ ਦੇ ਨਿਯਮ ਬਣਾਏ ਆ, ਆਪਣੇ ਆਪ ਨੂੰ ਕੋਸਣਾ ਕਿ ਤੂੰ ਹੀ ਗਲਤ ਹੈ, ਦੇਖ ਇੱਥੇ ਆ ਕਰਨਾ ਚਾਹੀਦਾ ਸੀ, ਤੂੰ ਨਹੀਂ ਕੀਤਾ। ਇਹ ਨਿਯਮ ਕਿਹਨੇ ਬਣਾਏ ਆ? ਸਮਾਜ ਨੇ। ਇਹ ਨਿਯਮ ਕਿਹਨੇ ਬਣਾਏ ਆ? ਲੋਕਾਂ ਨੇ ਆਪਣੇ ਭਲੇ ਲਈ। ਪਰ ਜੋ ਸਾਡੇ ਦਿਮਾਗ 'ਚ ਉਸ ਸਮੇਂ ਜਾਂ ਸਿਚੁਏਸ਼ਨ ਦੇ ਮੁਤਾਬਕ ਤੁਸੀਂ ਜੋ ਡਿਸੀਜਨ ਲਿਆ, ਤੁਹਾਨੂੰ ਚੰਗਾ ਲੱਗਿਆ, ਤੁਸੀਂ ਜੋ ਗੱਲ ਕੀਤੀ, ਜੋ ਤੁਹਾਡੀ ਸਮਝਦਾਰੀ ਸੀ, ਉਹ ਸਹੀ ਸੀ। ਹਾਂ ਹੈ, ਕੁਝ ਲੋਕ ਜ਼ਿਆਦਾ ਬੋਲਦੇ ਆ, ਕੁਝ ਲੋਕਾਂ ਦੇ ਸ਼ਬਦ ਦੂਜੇ ਨੂੰ ਚੁੱਭਦੇ ਆ, ਕੁਝ ਲੋਕ ਪੂਰੇ ਸਟ੍ਰੇਟ ਫਾਰਵਰਡ ਨੇ ਤੇ ਕੁਝ ਲੋਕ ਗੂੰਗੇ ਬਣ ਕੇ ਤਮਾਸ਼ਾ ਦੇਖਦੇ ਆ। ਤੇ ਇਹਦੇ ਵਿੱਚ ਉਹਨਾਂ ਦਾ ਕਸੂਰ ਨਹੀਂ ਹੈ, ਉਹਨਾਂ ਦੇ ਸਟਾਰ ਹੀ ਇਦਾਂ ਦੇ ਆ। ਤਾਂ ਠੀਕ ਹੈ, ਆਪਣੇ ਆਪ ਤੇ ਮਾਣ ਕਰਦੇ ਆ ਤਾਂ ਕਰਦੇ ਰਹਿਣ। ਜਿਹੜੇ ਲੋਕ ਵਿਚਾਰੇ ਹੁਣ ਸਟ੍ਰੇਟ ਸਿੱਧਾ ਬੋਲਦੇ ਆ, ਸਿੱਧੀ ਗੱਲ ਕਹਿ ਦਿੰਦੇ ਆ, ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਤਾਂ ਉਹਦਾ ਵਿਚਾਰਿਆਂ ਦਾ ਉਹਨਾਂ ਦਾ ਕੀ ਕਸੂਰ? ਜੇ ਹੁਣ ਉਹ ਬੈਠ ਜਾਣ ਕਿ ਲੈ ਬਾਈ, ਤਾਂ ਦੂਜਾ ਕਹੇ ਤੇਰਾ ਸੁਭਾਅ ਹੀ ਖਰਾਬ ਹੈ, ਤੇਰੇ 'ਚ ਤੇ ਕਮੀ ਹੈ, ਤੇ ਕਮੀ ਉਹਨੇ ਥੋੜਾ ਲਈ ਹੈ, ਹਨਾ? ਉਹਨੇ ਕੀ ਕਿੱਥੋਂ ਕੁਝ ਕੱਢ ਕੇ ਕਿਤੇ ਸੁੱਟ ਦਿੱਤਾ ਜਿਹੜੀ ਉਹਦੇ 'ਚ ਕਮੀ ਆ ਗਈ? ਨਹੀਂ, ਉਹ ਇਸ ਸਮਾਜ ਦੇ ਜੋ ਦਿਖਾਵੇ ਵਾਲੇ ਗੱਲਾਂ ਨੇ, ਕੀਤੀਆਂ ਗੱਲਾਂ ਤੁਹਾਡੀਆਂ, ਤੁਹਾਡੇ ਬੋਲੇ ਹੋਏ ਸ਼ਬਦ, ਜਿੱਦਾਂ ਆਪਾਂ ਪਹਿਲਾਂ ਦੱਸਿਆ, ਚੁੱਭ ਸਕਦੇ ਆ, ਪਰ ਤੁਸੀਂ ਗਲਤ ਨਹੀਂ। ਜੋ ਤੁਹਾਨੂੰ ਨੇਚਰ ਕੁਦਰਤ ਨੇ ਦਿੱਤੀ ਹੈ, ਜੋ ਤੁਹਾਨੂੰ ਪਰਮਾਤਮਾ ਨੇ ਸੁਭਾਅ ਦਿੱਤਾ ਹੈ, ਤੁਸੀਂ ਉਸ ਮੁਤਾਬਕ ਜੀਓ। ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਹਰ ਰੋਜ਼ ਕਰਦੇ ਆ, ਆਪਣੇ ਆਪ ਤੇ ਮਾਣ ਮਹਿਸੂਸ ਕਰੋ। ਉਸ ਪਰਮਾਤਮਾ ਨੇ ਤੁਹਾਨੂੰ ਬਣਾਇਆ ਹੈ, ਪ੍ਰਾਊਡ ਹੈ, ਇਸ ਦੁਨੀਆ 'ਚ ਆਏ ਆ, ਵਾਰ-ਵਾਰ ਆਉਣਾ ਕਿ ਨਹੀਂ ਆਉਣਾ ਨਹੀਂ ਪਤਾ। ਆਉਣ ਵਾਲੇ ਕੱਲ ਦੀ ਤੇ ਆਉਣ ਵਾਲੀ ਜ਼ਿੰਦਗੀ ਦੀ, ਜ਼ਿੰਦਗੀ ਮਤਲਬ ਮਰ ਕੇ ਕੀ ਕਰਨਾ ਹੈ, ਕਿੱਥੇ ਜਾਣਾ ਹੈ, ਕੀ ਹੋਏਗਾ, ਇਹਦੀ ਚਿੰਤਾ ਛੱਡ ਦਿਓ। ਬਸ ਲੋਕ ਕਹਿੰਦੇ ਆ, ਇੱਕ ਕਹਾਵਤ ਇਹ ਵੀ ਆ, ਕਹਿੰਦੇ ਜਿਉਣਾ ਝੂਠ ਤੇ ਮਰਨਾ ਸੱਚ। ਜਿਉਣਾ ਵੀ ਸੱਚ ਹੈ, ਮਰਨਾ ਵੀ ਸੱਚ ਹੈ। ਕਿਉਂਕਿ ਅਗਰ ਅਸੀਂ ਇਹ ਚੀਜ਼ ਆਪਣੇ ਦਿਮਾਗ 'ਚ ਰੱਖੀਏ, ਲੈ ਇੱਕ ਦਿਨ ਮਰ ਜਾਣਾ, ਲੈ ਇੱਕ ਦਿਨ ਮਰ ਜਾਣਾ, ਤਾਂ ਤੁਸੀਂ ਜਿਉ ਨਹੀਂ ਸਕੋਗੇ, ਤੁਸੀਂ ਜ਼ਿੰਦਗੀ ਨੂੰ ਇੰਜੋਏ ਨਹੀਂ ਕਰ ਸਕੋਗੇ, ਹੈਨਾ? ਮੌਕੇ ਤੁਹਾਨੂੰ ਕੁਦਰਤ ਦੇ ਰਹੀ ਆ, ਸਟਾਰ ਤੁਹਾਨੂੰ ਅੱਛੀ ਲਾਈਫ ਦੇ ਰਹੇ ਆ, ਲਓ, ਹਰ ਚੀਜ਼ ਦਾ ਸਵਾਗਤ ਬਾਹਾਂ ਫੈਲਾ ਕੇ ਕਰੋ ਤੇ ਉਹਨੂੰ ਇੰਜੋਏ ਕਰੋ ਹਰ ਪਲ। ਇਹ ਠੰਡੀ ਵਗਦੀ ਹਵਾ, ਇਹ ਹਵਾਵਾਂ, ਇਹ ਕੁਦਰਤ ਦਾ ਸਵੇਰ ਦਾ ਚੜ੍ਹਨਾ, ਇਹ ਕੁਦਰਤ ਦੀ ਐਨਰਜੀ, ਸ਼ਾਮ ਦੇ ਟਾਈਮ ਤੇ ਸੂਰਜ ਦਾ ਛਿਪਣਾ, ਕੁਦਰਤ ਨੂੰ ਥੋੜਾ ਮਾਨੋ ਤਾਂ ਸਹੀ, ਕੁਦਰਤ ਨੂੰ ਥੋੜਾ ਦੇਖੋ ਤਾਂ ਸਹੀ। ਆਪਣੇ ਮਨ ਦੀ ਚੰਚਲਤਾ ਤੇ ਕੰਟਰੋਲ ਜ਼ਿਆਦਾ ਵੀ ਨਹੀਂ ਕਰਨਾ ਚਾਹੀਦਾ। ਥੋੜੀਆਂ ਖੁਸ਼ੀਆਂ ਬੇਵਕੂਫੀਆਂ 'ਚ ਵੀ ਲੱਭਣੀਆਂ ਚਾਹੀਦੀਆਂ ਨੇ, ਹਨਾ? ਪੂਰੇ ਸਿਸਟਮ ਦੇ ਨਾਲ ਢੱਕ ਕੇ, ਟਾਈ ਪਾ ਕੇ, ਇਹ ਬੰਨ੍ਹ ਕੇ ਆਪਣੇ ਆਪ ਨੂੰ ਸਮਾਜ ਦੇ ਨਿਯਮਾਂ ਦੇ ਵਿੱਚ ਤੁਰਨਾ ਤੇ ਇੱਕ ਕਿਸਮ ਦਾ ਤੁਹਾਨੂੰ ਘੁੱਟਣ ਮਹਿਸੂਸ ਕਰ ਦੇਵੇਗਾ। ਥੋੜਾ ਉੱਡੋ, ਥੋੜੀ ਉਡਾਰੀ ਲਾਓ, ਥੋੜਾ ਖੁਸ਼ ਹੋਵੋ, ਥੋੜੇ ਮਨ ਦੀਆਂ ਤਰੰਗਾਂ ਨੂੰ ਖੋਲੋ। ਤੁਹਾਡੇ ਮੁਤਾਬਕ ਤੁਹਾਡੀ ਆਪਣੀ ਲਾਈਫ ਚੱਲਣੀ ਆ। ਜੇ ਤੁਸੀਂ ਕਹੋ ਕਿ ਪਰਿਵਾਰ ਵਿੱਚ ਸਾਰਿਆਂ ਦੀ ਚਿੰਤਾ ਕਰਕੇ, ਧੀ ਪੁੱਤ ਭੈਣ ਭਾਈ, ਉਹਦਾ ਨਹੀਂ ਹੋਇਆ, ਇਹਦਾ ਨਹੀਂ ਹੋਇਆ, ਬਸ ਇਹਦਾ ਹੋ ਜੇ, ਹੁਣ ਇਹਦਾ ਆਹ ਹੋ ਜੇ, ਹੁਣ ਇਹਦਾ ਆਹ ਹੋ ਜੇ, ਯਾਨੀ ਕਿ ਤੁਸੀਂ ਇੱਕ ਲਾਈਨ ਲਿਸਟ ਵੱਢੀ ਹੋਈ ਹੈ, ਸਾਰਿਆਂ ਦਾ ਹੋ ਗਿਆ ਮੰਨ ਲਓ, ਤੇ ਫਿਰ ਸਾਰੇ ਕੰਮਾਂ 'ਚ ਪੜਤ ਹੋ ਗਈ ਤੇ ਫਿਰ ਕੀ? ਫਿਰ ਵੀ ਤਾਂ ਕੁਝ ਚਾਹੀਦਾ ਨਾ, ਉਹ ਸਾਡੀ ਆਪਣੀ ਲਾਈਫ ਹੈ, ਉਹਨੂੰ ਚੰਗੀ ਤਰ੍ਹਾਂ ਜੀਓ, ਹਨਾ? ਬਾਕੀ ਤੁਸੀਂ ਸਮਝਦਾਰ ਹੋ। 17 ਅਪ੍ਰੈਲ 2024 ਦਿਨ ਹੈ ਜੀ ਬੁੱਧਵਾਰ ਦਾ, ਤਿਥੀ ਅੱਜ ਨੌਵੀਂ ਰਹੇਗੀ। 4, 14 ਤੇ ਨੌਵੀਂ ਤਿਥੀ ਨੂੰ ਸ਼ੁਭ ਕੰਮ ਨਹੀਂ ਕਰਨੇ ਚਾਹੀਦੇ, ਪਰ ਅੱਜ ਰਾਮ ਨੌਮੀ ਹੈ, ਇਹ ਵੀ ਤੁਹਾਨੂੰ ਦੱਸ ਦਈਏ। ਕੱਲ ਅਸ਼ਟਮੀ ਤਿਥੀ ਸੀ, ਜਿਨ੍ਹਾਂ ਨੇ ਕੱਲ ਕੰਜਕਾਂ ਨਹੀਂ ਖਿਲਾਈਆਂ ਤਾਂ ਉਹ ਅੱਜ ਨੌ ਕੰਜਕਾਂ ਨੂੰ ਖਾਣਾ ਖਿਲਾ ਸਕਦੇ ਆ, ਵਧੀਆ ਰਹੇਗਾ ਤੁਹਾਡੇ ਲਈ। ਤੇ ਜੋ ਅਸ਼ਲੇਸ਼ਾ ਨਕਸ਼ਤਰ ਚੱਲ ਰਿਹਾ ਅੱਜ, ਗੰਡਮੂਲ ਦਾ ਨਕਸ਼ਤਰ ਹੈ, ਕਰਕ ਰਾਸ਼ੀ ਵਿੱਚ ਚੰਦਰਮਾ ਹੈ। ਨੌਵੀਂ ਤਿਥੀ ਤੇ ਅੱਜ ਨਵਰਾਤਰੇ ਸਮਾਪਤ ਹੋ ਜਾਣਗੇ। ਸ਼੍ਰੀ ਰਾਮ ਨੌਮੀ ਤਿਥੀ, ਅਸ਼ਲੇਸ਼ਾ ਨਕਸ਼ਤਰ, ਸ਼ੂਲ ਯੋਗ, ਚੰਦਰਮਾ ਅੱਜ ਵੀ ਕਰਕ ਰਾਸ਼ੀ ਵਿੱਚ ਹੀ ਬਣੇ ਰਹਿਣਗੇ ਪੂਰਾ ਦਿਨ। ਕੱਲ ਸਵੇਰੇ ਤੜਕੇ 7:57 ਤੇ ਰਾਸ਼ੀ ਪਰਿਵਰਤਨ ਕਰਕੇ ਜਾਣਗੇ ਸਿੰਘ ਰਾਸ਼ੀ ਵਿੱਚ, ਠੀਕ ਹੈ। ਰਾਹੂ ਕਾਲ ਦਾ ਟਾਈਮ ਤੁਹਾਨੂੰ ਦੱਸ ਦਈਏ ਜੀ, ਅੱਜ 12 ਵਜੇ ਤੋਂ ਲੈ ਕੇ 1:30 ਵਜੇ ਦਾ ਟਾਈਮ ਰਾਹੂ ਕਾਲ ਦਾ ਹੈ, ਠੀਕ ਹੈ। ਕੱਲ ਦਸਵੀਂ ਦਾ ਦਿਨ ਰਹੇਗਾ। ਦਸਵੀਂ ਬੜੀ ਵਧੀਆ ਸ਼ੁਭ ਦਿਨ ਮੰਨਿਆ ਜਾਂਦਾ ਹੈ ਕੋਈ ਵੀ ਚੀਜ਼ ਲੈਣ ਲਈ, ਖਰੀਦਣ ਲਈ, ਠੀਕ ਹੈ। ਬਾਕੀ ਪ੍ਰੋਗਰਾਮ ਦੇ ਅਖੀਰ ਚ ਵਾਸਤੂ ਟਿਪ ਵੀ ਦੱਸਾਂਗੇ ਕਿ ਇੱਕ ਜਨਮ ਪੱਤਰੀ ਤੇ ਚਰਚਾ ਵੀ ਕਰਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੂਰਜ ਤੇ ਗੁਰੂ ਦਾ ਯੋਗ ਬੜਾ ਵਧੀਆ ਹੈ, ਪਿੱਤਲ ਨੂੰ ਸੋਨਾ ਕਰਨ ਵਾਲਾ। ਚੰਦਰ ਚੌਥੇ ਸਥਾਨ ਵਿੱਚ, ਬੁੱਧ ਦਾ ਨਕਸ਼ਤਰ ਅੱਜ ਮਿੱਤਰ ਨਹੀਂ ਹੈ। ਭੈਣ ਭਾਈਆਂ ਨਾਲ ਬਹਿਸਬਾਜ਼ੀ ਤੋਂ ਬਚੋ ਤੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ ਨੌ ਫੁੱਲ ਜ਼ਰੂਰ ਚੜਾ ਕੇ ਆਣੇ ਨੇ। ਚੰਦਰ ਚੌਥੇ ਸਥਾਨ ਵਿੱਚ, ਹੁਣ ਮਾਤਾ ਦੀ ਸਿਹਤ ਠੀਕ ਹੁੰਦੀ ਜਾਏਗੀ। ਤੁਹਾਡੇ ਸਿਰ 'ਚ ਦਰਦ ਹੋ ਰਿਹਾ ਤਾਂ ਮੌਸਮ ਕਰਕੇ ਥੋੜਾ ਸਿਰ ਧੁੱਪ 'ਚ ਢੱਕ ਕੇ ਨਿਕਲੋ ਤਾਂ ਸਹੀ ਹੋ ਜਾਏਗਾ। ਦੁੱਧ ਮਲ ਕੇ ਨਹਾਉਣਾ ਬਿਲਕੁਲ ਵੀ ਬੰਦ ਨਹੀਂ ਕਰਨਾ। ਹਾਂ, ਪੈਸੇ ਦੀ ਥੋੜੀ ਬਹੁਤੀ ਕਮੀ ਆ ਰਹੀ ਹੈ, ਪਰ ਬੁੱਧ ਜੋ ਮਾਰਗੀ ਹੋ ਜਾਏਗਾ ਤਾਂ ਸਹੀ ਹੋ ਜਾਏਗੀ। ਟੌਰਸ ਵ੍ਰਿਖ ਰਾਸ਼ੀ ਵਾਲਿਆਂ ਦੇ ਲਈ ਪ੍ਰਾਪਰਟੀ ਸੇਲ ਪਰਚੇਜ ਕਰਨ ਲਈ ਸਿਤਾਰੇ ਸ਼ੁਭ ਨੇ। ਮਾਂ ਨਾਲ ਬਹਿਸਬਾਜ਼ੀ ਕਰਨੀ ਨੁਕਸਾਨ ਕਰਵਾ ਸਕਦੀ ਹੈ। ਮਾਂ ਦੀ ਪੂਰੀ ਤੁਹਾਨੂੰ ਸਪੋਰਟ ਰਹਿਣ ਵਾਲੀ ਹੈ ਤੇ ਜੋ ਨਕਸ਼ਤਰ ਹੈ ਉਹ ਬੁੱਧ ਦਾ ਮਿੱਤਰ ਹੀ ਹੈ। ਧਨ, ਕੰਮ ਕਾਰ, ਪੈਸਾ ਅੱਛਾ ਕੰਮ ਕਰੋਗੇ ਤੁਸੀਂ। ਘਰੇਲੂ ਛੋਟੇ ਛੋਟੇ ਕੰਮਾਂ ਵੱਲ ਵੀ ਧਿਆਨ ਦਿਓ, ਜ਼ਰੂਰੀ ਨਹੀਂ ਹੈ ਵੱਡੇ ਕੰਮ ਕਰਨੇ ਆ ਤੇ ਘਰ ਪਰਿਵਾਰ ਦਾ ਸਾਥ ਨਹੀਂ ਲੈਣਾ, ਚੰਗਾ। ਤਾਂ ਇਸ ਲਈ ਛੋਟੇ ਕੰਮਾਂ ਵੱਲ ਧਿਆਨ ਦੇਣਾ ਜ਼ਰੂਰੀ ਤੇ ਪੰਛੀਆਂ ਨੂੰ ਹਰੀ ਮੂੰਗੀ ਅੱਜ ਵੀ ਪਾ ਦਿਓ। ਜੈਮਿਨੀ ਮਿਥੁਨ ਰਾਸ਼ੀ ਵਾਲੇ ਸਿਤਾਰੇ ਚੰਗੇ ਆ, ਧਨ ਕੰਮਕਾਰ ਲਈ ਵਧੀਆ ਨੇ। ਆਪਣੇ ਵੱਲ ਧਿਆਨ ਦਿਓ, ਆਪਣੀ ਫਿਟਨੈਸ ਵੱਲ ਖਾਸ ਤੌਰ ਤੇ ਧਿਆਨ ਦਿਓ। ਮੋਟਾਪਾ ਪਰੇਸ਼ਾਨੀਆਂ ਦਾ ਕਾਰਨ ਬਣੇਗਾ। ਖਾਣ ਪੀਣਾ ਵਿਉਂਤਬੰਦ ਤਰੀਕੇ ਨਾਲ ਬਣਾਓ, ਬਾਹਰੀ ਖਾਣ ਪੀਣ ਤੋਂ ਪਰਹੇਜ਼ ਰੱਖੋ। ਕੰਮਕਾਰ, ਬਿਜ਼ਨਸ, ਵਪਾਰ ਠੀਕ ਆ, ਦੁੱਧ ਮੱਥੇ ਤੇ ਅੱਜ ਵੀ ਲਾਓ। ਕੈਂਸਰ ਕਰਕ ਰਾਸ਼ੀ ਵਾਲੇ ਸਿਤਾਰੇ ਠੀਕ ਨੇ, ਪਰ ਸਿਹਤ ਤੁਹਾਡੀ ਵੀ ਢਿੱਲੀ ਰਹੇਗੀ। ਨਜ਼ਲਾ, ਜ਼ੁਕਾਮ, ਛਿੱਕਾਂ ਕੱਲ ਵੀ ਸੀ ਤੇ ਅੱਜ ਵੀ ਲੱਗ ਸਕਦੀਆਂ ਨੇ। ਥੋੜੀ ਖੱਜਲ ਖੁਆਰੀ ਹੋਣ ਤੋਂ ਬਾਅਦ ਹੀ ਕੰਮ ਹੋਏਗਾ, ਇਹ ਨਹੀਂ ਕਿ ਪੂਰੀ ਤਰ੍ਹਾਂ ਦੇ ਨਾਲ ਹੱਥ ਪਾਇਆ ਤੇ ਨਾਲ ਹੀ ਹੋ ਗਿਆ। ਖਰਚਿਆਂ ਤੇ ਥੋੜਾ ਜਿਹਾ ਕੰਟਰੋਲ ਕਰੋ, ਪੈਰ ਗਿੱਟੇ ਤੇ ਸੱਟ ਤੋਂ ਬਚ ਕੇ ਰਹੋ। ਤੇ ਸਭ ਤੋਂ ਜ਼ਰੂਰੀ ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਤਾਂ ਇਸ ਕਰਕੇ ਮਸਲਸ ਪ੍ਰੋਬਲਮ ਤੋਂ ਬਚੋ, ਉਹ ਜੋ ਕਿ ਗਰਦਨ, ਨਾੜ, ਮੋਢੇ 'ਚ ਦਰਦ ਪਰੇਸ਼ਾਨ ਕਰੇਗਾ। ਲੀਓ ਸਿੰਘ ਰਾਸ਼ੀ ਵਾਲਿਆਂ ਦੇ ਲਈ ਬੁੱਧ ਦਾ ਨਕਸ਼ਤਰ ਮਿੱਤਰ, ਇਨਕਮ ਦੇ ਸੋਰਸਸ, ਕੋਈ ਪੇਪਰ ਰੁਕਿਆ ਸੀ ਉਹ ਹੋ ਜਾਏਗਾ। ਵਿਦੇਸ਼ ਚੋਂ ਤੁਸੀਂ ਕੰਮਕਾਰ ਚੇਂਜ ਕਰਨਾ ਸੀ, ਨਵਾਂ ਕੰਮ ਮਿਲ ਜਾਏਗਾ, ਕਿਸੇ ਨਵੇਂ ਪੇਪਰ ਤੇ ਸਾਈਨ ਹੋਣਗੇ। ਸਿਤਾਰੇ ਚੰਗੇ ਆ, ਕੌਨਫੀਡੈਂਸ ਬਣਿਆ ਰਹੇਗਾ, ਕੋਈ ਉਪਾਅ ਕਰਨ ਦੀ ਜ਼ਰੂਰਤ ਹੀ ਨਹੀਂ ਹੈ। ਵਰਗੋ ਕੰਨਿਆ ਰਾਸ਼ੀ ਵਾਲੇ, ਬੱਚਿਆਂ ਨਾਲ ਬਹਿਸਬਾਜ਼ੀ ਤੋਂ ਬਚੋ। ਛੋਟੀ ਜਾਂ ਲੰਬੀ ਯਾਤਰਾ ਬਿਲਕੁਲ ਸਫਲਕਾਰੀ, ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਜ਼ਿਆਦਾ ਬੋਲਣ ਨਾਲ ਆਪਣਾ ਹੀ ਨੁਕਸਾਨ ਹੋਏਗਾ। ਵਿਰੋਧੀ ਦਬੇ ਰਹਿਣਗੇ। ਵਿਰੋਧੀਆਂ ਦੀਆਂ ਜੋ ਕੋਈ ਪਰੇਸ਼ਾਨੀਆਂ ਨੇ ਤੁਹਾਨੂੰ ਮਾਨਸਿਕ ਤੌਰ ਤੇ ਪਰੇਸ਼ਾਨ ਕਰਦੀਆਂ ਸੀ, ਉਹ ਠੀਕ ਰਹੋਗੇ, ਕੋਈ ਨੁਕਸਾਨ ਨਹੀਂ ਹੋਏਗਾ। ਕੁੱਤੇ ਨੂੰ ਰੋਟੀ ਜ਼ਰੂਰ ਪਾ ਦੇਣੀ ਹੈ ਤੁਸੀਂ ਅੱਜ ਵੀ, ਤੇ ਬੁੱਧ ਦਾ ਨਕਸ਼ਤਰ ਹੈ ਤਾਂ ਥੋੜੀ ਐਕਸਰਸਾਈਜ਼ ਵਗੈਰਾ ਕਰ ਲਓ ਤਾਂ ਕਿ ਪੇਟ ਦੀ ਪ੍ਰੋਬਲਮ ਤੰਗ ਨਾ ਕਰੇ। ਲਿਬਰਾ ਤੁਲਾ ਰਾਸ਼ੀ ਵਾਲੇ, ਸਿਤਾਰੇ ਠੀਕ ਨੇ, ਵਿਦਿਆਰਥੀਆਂ ਲਈ ਖਾਸ ਤੌਰ ਤੇ ਅੱਛੇ, ਸਟੈਂਡਰਡ ਲੈਵਲ ਇੱਕ ਬਣਿਆ ਰਹੇਗਾ। ਪੜ੍ਹਾਈ ਵੱਲ ਧਿਆਨ ਦਿਓਗੇ, ਕਿਤਾਬਾਂ ਪੜ੍ਹਨ ਵੱਲ ਥੋੜਾ ਜਿਹਾ ਜ਼ੋਰ ਲਾਓ ਤੇ ਮੋਬਾਈਲ ਤੋਂ ਥੋੜੀ ਜਿਹੀ ਦੂਰੀ ਬਣਾ ਕੇ ਰੱਖੋ। ਗੁੱਸਾ ਥੋੜਾ ਨਹੀਂ, ਥੋੜਾ ਜ਼ਿਆਦਾ ਹੀ ਘੱਟ ਕਰੋ, ਕੁਝ ਜ਼ਿਆਦਾ ਹੀ ਆ ਰਿਹਾ ਗੁੱਸਾ, ਨਹੀਂ ਤਾਂ ਖੱਜਲ ਖਵਾਰੀ ਵੱਧ ਜਾਏਗੀ। ਵਿਦੇਸ਼ ਲਈ ਸਿਤਾਰੇ ਸ਼ੁਭ ਨੇ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲੇ, ਬੁੱਧ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਥੋੜੀ ਜੀ ਮਾਨਸਿਕ ਤੌਰ ਤੇ ਖੱਜਲ ਖਵਾਰੀ, ਪਰ ਨੌਵੇਂ ਚੰਦਰਮਾ ਆਪਣੇ ਆਪ ਤੇ ਪ੍ਰਾਊਡ ਤੇ ਬਣਦਾ ਹੀ ਆ। ਕਿਸਮਤ ਦਾ ਸਾਥ ਪੂਰਾ ਪੂਰਾ ਮਿਲੇਗਾ, ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ। ਵਿਰੋਧੀ ਦਬੇ ਰਹਿਣਗੇ, ਲੱਤਾਂ 'ਚ ਦਰਦ ਕਿਸੇ ਨਾ ਕਿਸੇ ਦੇ ਰਹੇਗਾ ਪਰਿਵਾਰ ਵਿੱਚ, ਲੱਤਾਂ ਗਿੱਟਿਆਂ ਵਿੱਚ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ ਜੀ, ਹਲਦੀ ਦੀਆਂ ਗੱਠੀਆਂ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਬੁੱਧ ਦਾ ਨਕਸ਼ਤਰ ਮਿੱਤਰ ਹੈ, ਸੱਤਵੇਂ ਖਾਨੇ ਦਾ ਮਾਲਕ ਹੈ। ਲਾਈਫ ਪਾਰਟਨਰ ਨਾਲ ਥੋੜੀ ਮੋਟੀ ਨੋਕ ਝੋਕ ਰਹੇਗੀ, ਕੋਈ ਜ਼ਿਆਦਾ ਪਰੇਸ਼ਾਨੀ ਨਹੀਂ। ਵਪਾਰ ਕੰਮਕਾਜ ਠੀਕ ਹੈ, ਕੰਸਟਰਕਸ਼ਨ ਦਾ ਕੰਮ ਘਰ 'ਚ ਹੋ ਸਕਦਾ ਹੈ। ਤੇ ਸਭ ਤੋਂ ਜ਼ਰੂਰੀ ਜਿਹੜੀ ਮੇਨ ਗੱਲ ਇਹ ਆ ਕਿ ਸਰਕਾਰੀ ਤੌਰ ਤੇ, ਗੈਰ ਸਰਕਾਰੀ ਤੌਰ ਤੇ ਕਿਸੇ ਤਰ੍ਹਾਂ ਦਾ ਵੀ ਇਨਲੀਗਲ ਕੰਮ ਨਹੀਂ ਕਰਨਾ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਧਨ ਲਈ ਕੰਮ ਕਾਰ ਲਈ ਅੱਜ ਦਾ ਦਿਨ ਵੀ ਅੱਛਾ ਹੈ। ਕਿਸਮਤ ਦਾ ਸਾਥ, ਵਿਦੇਸ਼ ਵੱਲੋਂ ਪੈਸਾ ਆ ਜਾਏਗਾ। ਵਿਦੇਸ਼ ਜਾਣ ਲਈ ਕਾਫੀ ਅੱਛੇ ਨਵੇਂ ਰਸਤੇ ਤੁਹਾਡੇ ਖੁੱਲਣਗੇ ਤੇ ਨਾਲ ਜੋ ਵੀ ਕੰਮ ਤੁਹਾਡੇ ਤੁਹਾਨੂੰ ਲੱਗਦਾ ਸੀ ਕਿ ਪਰਿਵਾਰ ਦੀ ਮਦਦ ਨਾਲ ਹੋ ਸਕਦੇ ਆ, ਤਾਂ ਉਹਦੇ ਲਈ ਪਰਿਵਾਰ ਦਾ ਸਾਥ ਮਿਲਣਾ ਸ਼ੁਰੂ ਹੋ ਜਾਏਗਾ। ਦੁੱਧ ਮੱਥੇ ਤੇ ਲਾਓ ਜ਼ਰੂਰੀ ਹੈ। ਦੁੱਧ ਦਾ ਪੈਕੇਟ ਇੱਕ ਮੰਦਰ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਅਕੇਰਸ ਕੁੰਭ ਰਾਸ਼ੀ ਵਾਲੇ, ਪੈਰ ਗਿੱਟੇ ਤੇ ਸੱਟ ਲੱਗਣਾ, ਫਿਸਲ ਕੇ ਗਿਰਨਾ ਤੇ ਜਲਦਬਾਜ਼ੀ ਵਿੱਚ ਕੁਝ ਨਾ ਕੁਝ ਡਿਸੀਜਨ ਲੈਣਾ, ਸਾਰੀਆਂ ਹੀ ਚੀਜ਼ਾਂ ਨੁਕਸਾਨ ਕਰਵਾਉਣਗੀਆਂ। ਬਸ ਸੰਭਲ ਕੇ ਚੱਲੋ। ਅਸ਼ਟਮੇਸ਼ ਬੁੱਧ ਹੈ ਜੋ ਤੁਹਾਡਾ ਮਿੱਤਰ ਹੈ, ਕਾਫੀ ਕੁਝ ਤੁਹਾਡੀ ਸਕਾਰਾਤਮਕ ਸੋਚ ਤੇ ਚੱਲੇਗਾ। ਸੋਚ ਅੱਛੀ ਤਾਂ ਸਮਝੋ ਹੋਸ਼ ਵੀ ਅੱਛੀ ਹੈ ਨਾ। ਸੋਚ ਤੇ ਹੋਸ਼ ਵਿੱਚ ਹਰ ਤਰ੍ਹਾਂ ਦਾ ਕੀਤਾ ਕੰਮ ਤੁਹਾਨੂੰ ਸਫਲਤਾ ਦਿਵਾਉਣ ਵਾਲਾ ਹੈ। ਥੋੜਾ ਗੁੱਸੇ ਤੇ ਹਜੇ ਵੀ ਕੰਟਰੋਲ ਰੱਖੋ ਜਦੋਂ ਤੱਕ ਮੰਗਲ ਲਗਨ ਚ ਚੱਲ ਰਿਹਾ। ਸਿਰ 'ਚ ਦਰਦ, ਮੱਥੇ ਤੇ ਦਰਦ, ਥੋੜਾ ਸੱਟ ਦਾ ਭੈ ਬਣਿਆ ਰਹਿ ਸਕਦਾ ਹੈ। ਅਗਲੀ ਰਾਸ਼ੀ ਪਾਈਸੇਸ ਯਾਨੀ ਮੀਨ ਰਾਸ਼ੀ ਵਾਲੇ। ਮੀਨ ਰਾਸ਼ੀ ਵਾਲਿਆਂ ਦੇ ਲਈ ਸਿਤਾਰੇ ਜੋ ਚੱਲਦੇ ਪਏ ਆ, ਸਿਤਾਰਿਆਂ ਦੇ ਹਿਸਾਬ ਦੇ ਨਾਲ ਜੋ ਬ੍ਰਹਿਸਪਤ ਹੈ, ਇਹ ਤੁਹਾਡਾ ਜੋ ਤੀਸਰੇ ਖਾਨੇ ਵਿੱਚ ਬੈਠਾ ਹੈ ਤੁਹਾਡੀ ਰਾਸ਼ੀ ਚੋਂ, ਮੀਨ ਰਾਸ਼ੀ ਦੇ ਦੂਸਰੇ ਖਾਨੇ 'ਚ ਧਨ ਸਥਾਨ 'ਚ ਹੈ।
ਮੀਨ ਰਾਸ਼ੀ ਦੇ, ਤਾਂ ਬੁੱਧ ਦਾ ਨਕਸ਼ਤਰ ਮਿੱਤਰ ਹੀ ਹੈ ਔਰ ਚੰਦਰ ਵੀ ਸੋਚ ਸਥਾਨ ਵਿੱਚ। ਮਿਸ਼ਰੀ ਦਾ ਸੇਵਨ, ਧਾਗੇ ਵਾਲੀ ਮਿਸ਼ਰੀ ਦਾ ਸੇਵਨ ਸਵੇਰ ਤੋਂ ਹੀ ਕਰੋ ਤਾਂ ਚੰਗਾ। 9 ਕੇਲੇ ਲੈ ਕੇ 9 ਕੰਜਕਾਂ ਨੂੰ ਵੀ ਦੇ ਸਕਦੇ ਹੋ ਤੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਪਰਸਨੈਲਿਟੀ ਅੱਛੀ ਹੋ ਰਹੀ ਹੈ, ਰਿਸ਼ਤਾ ਵੀ ਹੋਣ ਦੇ ਕਾਫੀ ਚਾਂਸ ਨੇ, ਘਰੇਲੂ ਪਰੇਸ਼ਾਨੀਆਂ ਵੀ ਘਟਣਗੀਆਂ, ਪਰ ਜਰ ਜੋਰੂ ਜ਼ਮੀਨ ਦੇ ਝਗੜੇ ਤੋਂ ਥੋੜਾ ਬਚੋ। ਆਂਢ ਗੁਆਂਢ ਵਿੱਚ ਵੀ ਥੋੜਾ ਸਹੀ ਤਰੀਕੇ ਨਾਲ ਬਿਹੇਵ ਕਰੋ, ਕੁਝ ਕਿਸੇ ਪਾਸੇ ਉਲਝੇਵਾਂ ਨਾ ਖੜਾ ਹੋ ਜਾਵੇ, ਕਿਉਂਕਿ ਰਾਹੂ ਲਗਨ 'ਚ ਚੱਲ ਰਿਹਾ ਤੇ ਸ਼ੁੱਕਰ ਵੀ ਤੁਹਾਡਾ ਮਿੱਤਰ ਨਹੀਂ ਹੈ ਤੇ ਬੁੱਧ ਵੀ ਤੁਹਾਡਾ ਮਿੱਤਰ ਨਹੀਂ ਹੈ। ਤਿੰਨ ਇਹੋ ਜਿਹੇ ਗ੍ਰਹਿ ਨੇ ਜੋ ਤੁਹਾਨੂੰ ਉਕਸਾ ਰਹੇ ਆ ਪਰੇਸ਼ਾਨੀਆਂ ਵਧਾਉਣ ਦੇ ਲਈ, ਠੀਕ ਹੈ? ਤਾਂ ਧਿਆਨ ਰੱਖੋ ਆਪਣਾ ਵੀ, ਆਪਣੀ ਸਿਹਤ ਦਾ ਵੀ ਤੇ ਆਲੇ ਦੁਆਲੇ ਦਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ। ਵਾਸਤੂ ਦੇ ਮੁਤਾਬਕ ਜੀ ਅੱਜ ਕੱਲ ਫੈਸ਼ਨ ਹੀ ਬਣ ਗਿਆ ਹੈ ਕਿ ਟੈਂਕੀ ਲਿਆਓ ਤੇ ਆਰਾਮ ਨਾਲ ਪਲਾਸਟਿਕ ਦੀ ਆਪਣੀ ਛੱਤ ਤੇ ਰੱਖ ਲਓ, ਹੈਨਾ? ਪਲਾਸਟਿਕ ਦੀ ਟੈਂਕੀ ਸ਼ੁਭ ਨਹੀਂ ਮੰਨੀ ਜਾਂਦੀ, ਸੀਮਟ ਦੀ ਟੈਂਕੀ ਸ਼ੁਭ ਹੈ। ਵੈਸੇ ਦੇਖਿਆ ਜਾਵੇ ਤਾਂ ਪਲਾਸਟਿਕ ਰਾਹੂ ਹੈ ਤੇ ਸੀਮਟ ਸ਼ਨੀ ਹੈ। ਰਾਹੂ ਜ਼ਿਆਦਾ ਖਰਾਬ ਕਰਦਾ ਸ਼ਨੀ ਨਾਲੋਂ। ਸ਼ਨੀ ਚੰਦਰ ਦੀ ਯੁਤੀ ਓਨੀ ਖਰਾਬ ਨਹੀਂ ਕਰਦੀ ਜਿੰਨੀ ਰਾਹੂ ਚੰਦਰ ਦਾ ਗ੍ਰਹਿਣ ਯੋਗ ਖਰਾਬ ਕਰਦਾ। ਇਸ ਕਰਕੇ ਕਹਿੰਦੇ ਆ ਪਲਾਸਟਿਕ ਦੀ ਟੈਂਕੀ ਰੱਖਣੀ ਇੰਨੀ ਸ਼ੁਭ ਨਹੀਂ ਹੁੰਦੀ। ਅਗਰ ਸੈਪਟਿਕ ਟੈਂਕ ਜੋ ਹੈ ਉਹ ਬਜਰੀ ਦਾ, ਰੇਤੇ ਦਾ, ਕਿਉਂਕਿ ਖਾਸ ਕਾਫੀ ਕੁਝ ਮਿਲ ਜਾਂਦਾ ਉਹ 'ਚ। ਰੇਤਾ ਜੋ ਹੈ ਨਾ ਉਹ ਧਰਤੀ ਤੋਂ ਹੀ ਨਿਕਲਦਾ, ਚੰਦਰ ਦਾ ਹੀ ਹੁੰਦਾ ਹੈ, ਹੈਨਾ? ਤਾਂ ਉਹ ਤੇ ਸੀਮਟ ਤੇ ਬਜਰੀ ਵਗੈਰਾ ਜੋ ਹੈ ਇਹ ਪਹਾੜਾਂ ਨੂੰ ਤੋੜ ਕੇ ਛੋਟੀ ਛੋਟੀ ਬਜਰੀ ਬਣਾਈ ਜਾਂਦੀ ਹੈ। ਸਮਝਦਾਰ ਹੋ ਤੁਸੀਂ, ਲੌਜਿਕ ਦੱਸਦੀ ਪਈ ਆ। ਤਾਂ ਉਹ ਬਣਾ ਕੇ ਅਗਰ ਟੈਂਕੀ ਘਰ ਤੇ ਰੱਖੀ ਜਾਵੇ ਤਾਂ ਜ਼ਿਆਦਾ ਸ਼ੁਭ ਮੰਨੀ ਜਾਂਦੀ ਹੈ। ਸੀਮਟ ਰੇਤੇ ਦੀ ਟੈਂਕੀ ਪਲਾਸਟਿਕ ਦੀ ਟੈਂਕੀ ਨਾਲੋਂ ਜ਼ਿਆਦਾ ਸ਼ੁਭ ਆ। ਤਾਂ ਅਵਾਇਡ ਕਰੋ, ਪਲਾਸਟਿਕ ਦੀ ਟੈਂਕੀ ਨਹੀਂ ਘਰ ਦੀ ਛੱਤ ਤੇ ਰੱਖਣੀ ਚਾਹੀਦੀ, ਪਰੇਸ਼ਾਨੀਆਂ ਦਿੰਦੀ ਹੈ। ਠੀਕ ਹੈ ਜੀ, ਇਹ ਸੀ ਵਾਸਤੂ ਟਿਪ। ਇੱਕ ਜਨਮ ਪੱਤਰੀ ਤੇ ਵੀ ਆਪਾਂ ਚਰਚਾ ਕਰ ਲੈਂਦੇ ਆ, ਦੱਸਦੇ ਆ ਤੁਹਾਨੂੰ। ਕੌਣ ਹੈ? ਜਸਵਿੰਦਰ ਸਿੰਘ, 1/10/2001 ਤੇ 8:25। ਚਲੋ, ਇਹ ਕਹਿੰਦੇ ਜੀ ਵਿਦੇਸ਼ ਬਾਰੇ ਦੱਸੋ। ਸਭ ਨੇ ਵਿਦੇਸ਼ ਚਲੇ ਜਾਣਾ ਹੈ, ਪੰਜਾਬ 'ਚ ਨਹੀਂ ਰਹਿਣਾ ਕਿਸੇ ਨੇ। ਚਲੋ ਸੁਣੋ ਜਸਵਿੰਦਰ ਸਿੰਘ ਜੀ, ਵਿਦੇਸ਼ ਤੁਸੀਂ ਚਲੇ ਜਾਣਾ 100%, ਸਾਰੀ ਉਮਰ ਬਾਹਰ ਹੀ ਰਹੋਗੇ, ਟੈਨਸ਼ਨ ਨਾ ਕਰੋ, ਘੁੰਮਣ ਫਿਰਨ ਦੇ ਸ਼ੌਕੀਨ ਤੁਸੀਂ। ਬੁੱਧ ਲਗਨ ਚ ਹੈ ਜੀ 12ਵੇਂ ਖਾਨੇ ਤੇ ਨਵਮੇਸ਼ ਦਾ ਮਾਲਕ, ਇਸ ਕਰਕੇ ਬਾਹਰ ਤਾਂ ਜਾਓਗੇ ਹੀ ਤੁਸੀਂ। ਆਪਣੇ ਭੇਤ ਕਿਸੇ ਨੂੰ ਨਹੀਂ ਦਿੰਦੇ। ਕੁਝ ਚੀਜ਼ਾਂ ਕਰੋ, ਇੱਕ ਤਾਂ ਦੁੱਧ ਮੱਥੇ ਤੇ ਲਾਓ, ਮਾਂ ਦੇ ਪੈਰੀਂ ਹੱਥ ਲਾਓ। ਦੋ, ਤੀਜਾ ਰਹਿੰਦੇ ਤੁਸੀਂ ਆਪਣੇ ਆਪ 'ਚ ਹੀ ਹੋ, ਕੋਸ਼ਿਸ਼ ਕਰਨੀ ਹੈ ਤਿੰਨ ਫਲ ਲੈ ਕੇ 3 ਦਿਨ ਲਗਾਤਾਰ ਜਲ ਪ੍ਰਵਾਹ ਕਰਨੇ ਆ, ਜਿਵੇਂ ਪਾਣੀ 'ਚ ਸੁੱਟਣੇ ਆ, ਤਾਂ ਕਿ ਹਰ ਤਰ੍ਹਾਂ ਦੀ ਚੀਜ਼ 'ਚੋਂ ਅਸੀਂ ਫਲ ਦੀ ਤਰ੍ਹਾਂ ਰੁੜ ਕੇ ਨਿਕਲ ਜਾਈਏ, ਹੈਨਾ? ਤਿੰਨ ਤਰ੍ਹਾਂ ਦੇ ਫਲ, ਸੇਬ ਲੈ ਲਓ, ਅਮਰੂਦ ਲੈ ਲਓ, ਬੇਰ ਲੈ ਲਓ, ਹੈਨਾ? ਤੇ ਚੌਲ, ਹਲਦੀ, ਦੁੱਧ ਜਿੰਨੀ ਮਰਜ਼ੀ ਲੈ ਕੇ 4 ਬੁੱਧਵਾਰ ਲਗਾਤਾਰ ਜਲ ਪ੍ਰਵਾਹ ਕਰੋ, ਸਾਹ ਦੀ ਪ੍ਰੋਬਲਮ ਹੋ ਜਾਏਗੀ ਨਹੀਂ ਤਾਂ ਕਿਸੇ ਨੂੰ। ਕਾਲਾ, ਸੌਰੀ, ਲਾਲ ਤੇ ਮੈਰੂਨ ਤੇ ਪਿੰਕ ਰੰਗ ਪਾਉਣਾ ਬੰਦ ਕਰੋ ਤੇ ਬਾਂਦਰਾਂ ਨੂੰ ਐਤਵਾਰ ਖਾਣਾ ਦਿਓ। ਕਿਸੇ ਵੀ ਪਾਸੇ ਦੀ ਕੋਈ ਵੀ ਐਨਰਜੀ ਰੁਕੀ ਹੋਈ ਹੋਊਗੀ ਜਾਂ ਗ੍ਰਹਿਾਂ ਮੁਤਾਬਕ ਪਰੇਸ਼ਾਨੀ ਆਊਗੀ ਤਾਂ ਠੀਕ ਹੋ ਜਾਊਗੀ। ਘਰ 'ਚ ਦਰਵਾਜ਼ਾ ਅੜ ਰਿਹਾ ਤੁਹਾਡਾ, ਉਹਨੂੰ ਵੀ ਠੀਕ ਕਰਾ ਲਓ, ਠੀਕ ਹੈ ਜੀ। ਚਲੋ, ਇਹ ਸੀ ਗ੍ਰਹਿਾਂ ਤੇ ਪ੍ਰੈਡਿਕਸ਼ਨ ਆਪਾਂ ਕੀਤੀ ਤੇ ਹੁਣ ਸਮਾਂ ਇਜਾਜ਼ਤ ਦਾ। ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।